ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਦੇ ਮੌਸਮ ਦੀ, ਪਲੱਸ ਅਗਲੇ ਅਠਤਾਲੀ ਘੰਟੇ ਯਾਨੀ ਕਿ ਕੱਲ੍ਹ ਸ਼ਾਮ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਔਰ ਆਉਂਦੇ ਘੰਟਿਆਂ ਦੇ ਦਰਮਿਆਨ ਕਿੰਨੇ ਕੁ ਮੀਂਹ ਦੇ ਆਸਾਰ ਬਣਨਗੇ, ਇਹ ਵੀ ਤੁਹਾਨੂੰ ਦੱਸਾਂਗੇ। ਇਸ ਲਈ ਦੀਆਂ ਸਿੱਧਾ ਤੁਹਾਨੂੰ ਤਾਜ਼ਾ ਸੈਟੇਲਾਈਟ ਤਸਵੀਰਾਂ ਦਿਖਾ ਰਹੇ ਹਾਂ। ਜੇਕਰ ਆਪਾਂ ਗੱਲ ਕਰਦੇ ਹਾਂ ਜੀ ਪੰਜਾਬ ਦੀ, ਅਤੇ ਪੰਜਾਬ ਦੇ ਵਿੱਚ ਇਸ ਵੇਲੇ ਬੱਦਲਵਾਈ ਬਣਨੀ ਸ਼ੁਰੂ ਹੋ ਚੁੱਕੀ ਆ। ਪੱਛਮੀ ਸਿਸਟਮ ਇਸ ਵੇਲੇ ਸਰਗਰਮ ਹੋ ਚੁੱਕਿਆ ਪੰਜਾਬ ਦੇ ਵਿੱਚ ਔਰ ਹਰਿਆਣਾ, ਰਾਜਸਥਾਨ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਸ਼੍ਰੀ ਗੰਗਾਨਗਰ, ਹਨੂੰਮਾਨਗੜ੍ਹ, ਅਨੂਪਗੜ੍ਹ, ਫਰੀਦਕੋਟ, ਫਿਰੋਜ਼ਪੁਰ, ਫਾਜ਼ਿਲਕਾ, ਇਹਨਾਂ ਭਾਗਾਂ ਦੇ ਵਿੱਚ ਬੱਦਲਵਾਈ ਇਸ ਵੇਲੇ ਬਣਨੀ ਸ਼ੁਰੂ ਹੋ ਚੁੱਕੀ ਹੈ। ਜੇਕਰ ਆਪਾਂ ਬੀਤੇ ਚੌਵੀ ਘੰਟਿਆਂ ਦੇ ਅੰਕੜੇ ਚੱਕਦੇ ਹਾਂ, ਸੋ ਚਾਲੀ ਦੇ ਆਸ-ਪਾਸ ਟੈਂਪਰੇਚਰ ਜਿਹੜੇ ਮੈਕਸੀਮਮ ਦਰਜ ਹੋਏ ਸੀ ਬਠਿੰਡਾ ਏਅਰਪੋਰਟ ਦੇ ਵਿੱਚ ਬੀਤੇ ਚੌਵੀ ਘੰਟਿਆਂ ਦੇ ਵਿੱਚ, ਅਤੇ ਨਾਰਨੌਲ, ਮਹਿੰਦਰਗੜ੍ਹ ਦੇ ਵਿੱਚ ਬਿਆਲੀ ਦਸ਼ਮਲਵ ਇੱਕ ਡਿਗਰੀ ਦੇ ਨਾਲ ਸਭ ਤੋਂ ਗਰਮ ਖੇਤਰ ਰਿਹਾ ਸੀ ਹਰਿਆਣਾ ਦੇ ਵਿੱਚ। ਸੋ ਟੈਂਪਰੇਚਰ ਚਾਲੀਆਂ ਦੇ ਕੋਲ ਜਾ ਚੁੱਕੇ ਨੇ ਮੈਕਸੀਮਮ ਜ਼ਿਲ੍ਹਿਆਂ ਦੇ ਵਿੱਚ ਅਤੇ ਚਾਲੀਆਂ ਤੋਂ ਪਾਰ ਹਰਿਆਣਾ ਦੇ ਵਿੱਚ ਜਾ ਚੁੱਕੇ ਨੇ ਟੈਂਪਰੇਚਰ। ਸੋ ਆਉਂਦੇ ਅਠਤਾਲੀ ਘੰਟੇ ਯਾਨੀ ਕਿ ਅੱਜ ਤੋਂ ਹੀ ਇੱਕ ਵੈਸਟਰਨ ਡਿਸਟਰਬੈਂਸ ਜਾਂ ਪੰਜਾਬੀ 'ਚ ਕਹਿ ਲਈਏ ਤਾਂ ਪੱਛਮੀ ਸਿਸਟਮ ਇਸ ਵੇਲੇ ਸਰਗਰਮ ਹੋਣ ਜਾ ਰਿਹਾ, ਜਿਹੜਾ ਕਿ ਅਗਲੇ ਅਠਤਾਲੀ ਘੰਟਿਆਂ ਦੇ ਵਿੱਚ ਸਰਗਰਮ ਰਹਿ ਸਕਦਾ ਪੰਜਾਬ ਦੇ ਵਿੱਚ। ਪੰਜਾਬ ਦੇ ਵਿੱਚ ਮੀਂਹ ਦੇ ਆਸਾਰ ਬਣ ਗਏ ਨੇ ਜੀ, ਹਨੇਰ ਝੱਖੜ ਚੱਲ ਸਕਦਾ। ਸੋ ਮਾਝਾ ਖੇਤਰ, ਦੁਆਬਾ ਖੇਤਰ, ਇਹ ਫਿਰ ਤੋਂ ਜਿਹੜੇ ਆ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਬਣਨਗੇ, ਜਿਨ੍ਹਾਂ ਦੇ ਵਿੱਚ ਸ੍ਰੀ ਅੰਮ੍ਰਿਤਸਰ ਸਾਹਿਬ, ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ, ਜਲੰਧਰ, ਕਪੂਰਥਲਾ, ਇਹਨਾਂ ਭਾਗਾਂ ਦੇ ਵਿੱਚ ਜੇਕਰ ਬੱਦਲ ਲਹਿੰਦੇ ਤੋਂ ਚੜ੍ਹਦੇ ਵੱਲ ਨੂੰ ਕੂਚ ਕਰ ਜਾਂਦਾ, ਜਿਵੇਂ ਪਿਛਲੇ ਸਿਸਟਮ ਦੇ ਵਿੱਚ ਇਸਲਾਮਾਬਾਦ, ਰਾਵਲਪਿੰਡੀ ਦੇ ਵਿੱਚ ਤਗੜਾ ਹਨੇਰ ਝੱਖੜ ਵਾਲਾ ਬੱਦਲ ਬਣਿਆ ਸੀ, ਜਿਹੜਾ ਕਿ ਅੱਗੇ ਕੂਚ ਕਰਦਾ ਹੋਇਆ ਇਹਨਾਂ ਭਾਗਾਂ ਨੂੰ ਕਵਰ ਕਰਦਾ ਹੋਇਆ, ਇਹਨਾਂ ਭਾਗਾਂ ਦੇ ਵਿੱਚ ਤਗੜਾ ਹਨੇਰ ਝੱਖੜ ਚਲਾਉਂਦਾ ਹੋਇਆ ਅੱਗੇ ਲੰਘਿਆ ਸੀ। ਸੋ ਇੱਦਾਂ ਦਾ ਬੱਦਲ ਫਿਰ ਤੋਂ ਬਣ ਸਕਦਾ ਅੱਜ ਸ਼ਾਮ ਦੇ ਹੁੰਦੇ, ਜੇਕਰ ਅੱਜ ਧੁੱਪ ਬਹੁਤੇ ਭਾਗਾਂ ਦੇ ਵਿੱਚ ਲੱਗ ਜਾਂਦੀ ਹੈ ਫਿਰ। ਇਸ ਤੋਂ ਇਲਾਵਾ ਜੀ ਮਾਲਵੇ ਖੇਤਰ ਦੇ ਵਿੱਚ ਵੀ ਮੀਂਹ ਦੇ ਆਸਾਰ ਨੇ। ਪੱਛਮੀ ਮਾਲਵੇ ਤੋਂ ਲੈ ਕੇ ਪੂਰਬੀ ਮਾਲਵੇ ਦੇ ਵਿੱਚ, ਪੁਆਧ ਖੇਤਰ ਦੇ ਵਿੱਚ ਵੀ ਮੀਂਹ ਦੇ ਆਸਾਰ ਬਣਨਗੇ। ਹਲਕੇ ਤੋਂ ਲੈ ਕੇ ਦਰਮਿਆਨੇ ਮੀਂਹ ਬਹੁਤੇ ਭਾਗਾਂ ਦੇ ਵਿੱਚ ਪਹੁੰਚ ਕਰਨਗੇ। ਸੋ ਆਉਂਦੇ ਅਠਤਾਲੀ ਘੰਟੇ, ਅੱਜ ਦੇ ਦਿਨ, ਅੱਜ ਸ਼ਾਮ ਤੱਕ, ਅੱਜ ਦੀ ਰਾਤ ਅਤੇ ਕੱਲ੍ਹ ਸ਼ਾਮ ਤੱਕ ਇਹ ਸਿਸਟਮ ਸਰਗਰਮ ਹੈ। ਉਸ ਤੋਂ ਬਾਅਦ ਸਿਸਟਮ ਅੱਗੇ ਲੰਘ ਜਾਣਾ ਅਤੇ ਇਹ ਸਿਸਟਮ ਦੇ ਸਦਕਾ ਪੰਜਾਬ ਦੇ ਵਿੱਚ, ਹਰਿਆਣਾ ਦੇ ਵਿੱਚ ਮੌਸਮ ਵਿਭਾਗ ਨੇ ਜਿਹੜੇ ਨੇ ਅਲਰਟ ਜਾਰੀ ਕੀਤੇ ਹੋਏ ਨੇ। ਅਗਲੇ ਅਠਤਾਲੀ ਘੰਟਿਆਂ ਦੇ ਲਈ ਪੰਜਾਬ ਦੇ ਵਿੱਚ ਯੈਲੋ ਅਲਰਟ ਜਾਰੀ ਕੀਤੇ ਜਾ ਚੁੱਕੇ ਨੇ। ਗਰਜ ਲਿਸ਼ਕ ਦੇ ਨਾਲ ਮੀਂਹ ਦੇ ਤਾਬੜਤੋੜ ਜਿਹੜਾ ਆ ਨਿਰਮਾਣ ਹੋਏਗਾ ਗਰਜ ਲਿਸ਼ਕ ਵਾਲੇ ਬੱਦਲਾਂ ਦਾ ਅਤੇ ਹਲਕੀ ਗੜੇਮਾਰ ਹੋ ਸਕਦੀ ਹੈ। ਉਹ ਕਿਹੜੇ ਭਾਗਾਂ ਦੇ ਵਿੱਚ ਹੋਏਗੀ, ਇਹ ਕੁਦਰਤ ਦੇ ਹੱਥ ਵੱਸ ਹੈ। ਮਾਲਵੇ ਦੇ ਜ਼ਿਲ੍ਹੇ ਵੀ ਹੋ ਸਕਦੇ ਨੇ, ਮਾਝਾ ਦੁਆਬਾ ਵੀ ਹੋ ਸਕਦਾ। ਸੋ ਇਹਨਾਂ ਭਾਗਾਂ ਦੇ ਵਿੱਚ ਮੀਂਹ ਦੇ ਜਿਹੜੇ ਆਸਾਰ ਬਣਦੇ ਜਾਪ ਰਹੇ ਨੇ ਅਤੇ ਤੇਜ਼ ਹਨੇਰੀ ਜਿਹਦੀ ਰਫ਼ਤਾਰ ਚਾਲੀ ਪੰਜਾਹ ਕਿਲੋਮੀਟਰ ਹੋ ਸਕਦੀ ਹੈ। ਸੋ ਇਹ ਹਨੇਰੀ ਚੱਲਣ ਦੇ ਆਸਾਰ ਹੋਣਗੇ ਲਹਿੰਦੇ ਤੋਂ ਚੜ੍ਹਦੇ ਵੱਲ ਅਤੇ ਪੰਜਾਬ ਦੇ ਬਹੁਤੇ ਭਾਗ ਜਿਹੜੇ ਅਗਲੇ ਅਠਤਾਲੀ ਘੰਟਿਆਂ ਦੇ ਵਿੱਚ ਇਸ ਸਿਸਟਮ ਦੇ ਸਦਕਾ ਜਿਹੜੇ ਆ ਮੀਂਹ ਵਾਲੇ ਖੇਤਰ ਦੇ ਵਿੱਚ ਹੋਣਗੇ ਅਤੇ ਬਹੁਤੇ ਭਾਗਾਂ ਦੇ ਵਿੱਚ ਮੀਂਹ ਝੱਖੜ ਜਿਹੜੇ ਉਹ ਚੱਲਣ ਦੇ ਆਸਾਰ ਬਣਨਗੇ। ਸੋ ਬਾਕੀ ਤੁਹਾਨੂੰ ਅਪਡੇਟ ਅਸੀਂ ਕਰਦੇ ਰਵਾਂਗੇ ਜੀ ਇਸ ਸਿਸਟਮ ਬਾਰੇ ਅਤੇ ਦੁਪਹਿਰ ਦੀ ਵੀਡੀਓ ਦੇ ਵਿੱਚ ਤੁਹਾਨੂੰ ਵਧੇਰੇ ਅਪਡੇਟ ਲੈ ਕੇ ਹਾਜ਼ਰ ਹੋਵਾਂਗੇ। ਸ਼ੁਕਰੀਆ ਜੀ।